ਆ ਗਏ ਤੁਸੀਂ?
ਹੋਰ ਪਵਨ, ਅੱਜ ਤਾਂ ਮੈਂ ਨਾ ਰੋਜ਼ ਰੋਜ਼ ਦਾ ਜੱਬ ਨਿਬੇੜਤਾ।
ਕੀ ਕਰਤਾ ਇਹੋ ਜਿਹਾ?
ਇੱਧਰ ਵੇਖ, ਮੈਂ ਆਪਦੇ ਪੁੱਤ ਵਾਸਤੇ ਆ ਵੇਖ ਟੌਫੀਆਂ ਕਿੰਨੀਆਂ, ਚਾਕਲੇਟ, ਇੱਧਰ ਵੇਖ।
ਆ ਲੈ ਕੇ ਆਏ ਹੋ, ਵੰਨ ਸਵੰਨੀਆਂ ਚਾਕਲੇਟਾਂ ਚੱਕ ਲਿਆਏ ਹੋ ਹੈ।
ਓਹੋ ਇੰਨੀਆਂ ਮਹਿੰਗੀ, ਓਹੋ ਇੰਨੀਆਂ ਮਹਿੰਗੀ, ਓ ਓ ਓ
ਆ ਟੌਫੀਆਂ ਵੇ ਵੇਖ, ਇਹੋ ਜਿਹੇ ਲਾੜ ਨਾਲੋਂ ਨਾ ਐਵੇਂ ਹੀ ਚੰਗੇ ਆ, ਐਵੇਂ ਦੇ ਲਾੜ ਨਹੀਂ ਕੋਈ ਲੋੜ ਹੈਗੀ। ਆ ਮਿੱਠਾ ਜ਼ਹਿਰ ਖਰੀਦ ਲਿਆਏ ਹੋ, ਨਿਰਾ ਮਿੱਠਾ ਜ਼ਹਿਰ।
ਉਹ ਖਿਲਾਰੀ ਕਿਉਂ
ਆ ਫੜੋ ਇਹਨਾਂ ਨੂੰ, ਸੱਟ ਆਓ ਇਹਨਾਂ ਨੂੰ ਰੂੜੀ ਤੇ।
ਖਿਲਾਰੀ ਕਿਉਂ ਜਾਂਦਾ, ਖਿਲਾਰੀ ਕਿਉਂ ਜਾਂਦੀ ਯਾਰ?
ਹਾਂ, ਇਹ ਤੁਸੀਂ ਕਾਹਦੇ ਵਾਸਤੇ ਲੈ ਕੇ ਆਏ ਜੋ? ਚੰਗਾ ਭਲਾ ਮੈਂ ਟੌਫੀਆਂ ਬਣਾਉਣ ਵਾਸਤੇ, ਚਾਕਲੇਟ ਬਣਾਉਣ ਵਾਸਤੇ ਸਮਾਨ ਲੈ ਕੇ ਆਂਦਾ, ਤੇ ਆਹ ਤੁਸੀਂ ਜ਼ਹਿਰ ਜ਼ਰੂਰ ਖਰੀਦ ਕੇ ਲੈ ਕੇ ਆਉਣਾ ਸੀਗਾ। ਇੰਨਾ ਮਿੱਠਾ, ਨਿਰਾ ਮਿੱਠਾ।
ਇਹ ਟੌਫੀਆਂ ਘਰੇ ਟੌਫੀਆਂ ਘਰੇ ਕਿਵੇਂ ਬਣ ਜਾਂਦੀਆਂ?
ਸਾਰੇ ਤੁਹਾਨੂੰ ਦੱਸਾਂ ਕਿਵੇਂ ਬਣਦੀਆਂ ਘਰੇ ਟੌਫੀਆਂ, ਬਿਲਕੁਲ ਆਰਗੈਨਿਕ। ਨਾਲੇ ਦੋਸਤਾਂ ਨੂੰ ਦੱਸ ਦਈਏ, ਆ ਜਿਹੜਾ ਲਾਡਾਂ ਪਿਆਰਾਂ ਨਾਲ ਮਿੱਠਾ ਖਵਾਉਂਦੇ ਆ ਨਾ ਨਿਰਾ, ਇਹ ਪਤਾ ਹੀ ਹੈ ਤੁਹਾਨੂੰ ਇਹ ਕਿੰਨਾ ਕੁ ਚੰਗਾ ਬੱਚਿਆਂ ਵਾਸਤੇ।
ਜਵਾਕ ਦੀਆਂ ਟੌਫੀਆਂ ਤਾਂ ਤੂੰ ਸਿੱਟਦੀਆਂ ਸਾਰੀਆਂ, ਉਹਨੇ ਅੱਧੇ ਘੰਟੇ ਬਾਅਦ ਆ ਜਾਣਾ, ਤੇ ਹੁਣ ਟੌਫੀਆਂ ਬਣਾਏਂਗੀ ਕਿਵੇਂ? ਜਲਦੀ ਜਲਦੀ ਦੱਸ।
ਬਸ ਤੁਸੀਂ ਨਾ ਦਸ ਮਿੰਟਾਂ ਦਾ ਕੰਮ ਹੈ, ਦੋ ਤੁਸੀਂ ਰੁਕ ਜਾਓ ਤੇ ਮੈਂ ਹੁਣੇ ਬਣਾ ਦਿੰਨੀ ਹਾਂ। ਨਾਲੇ ਇੰਨੀਆਂ ਟੇਸਟੀ ਟੌਫੀਆਂ ਚਾਕਲੇਟ ਬਣਾਉਂਗੀ ਨਾ, ਤੁਸੀਂ ਕਦੇ ਨਹੀਂ ਖਾਦੇ ਹੋਣੇ ਇਹੋ ਜਿਹੇ।
ਇਹ ਟੌਫੀਆਂ ਚਾਕਲੇਟ ਕਿਵੇਂ ਘਰੇ ਬਣ ਜਾਂਦੀ ਹੈ? ਮੈਂ ਤਾਂ ਪਤਾ ਹੀ ਨਹੀਂ।
ਘਰ ਬਣ ਜਾਣਗੇ, ਘਰ ਦੀਆਂ ਚੀਜ਼ਾਂ ਆਪਣੀ ਆਮ ਹੀ ਹੁੰਦੀਆਂ, ਘਰ ਦੀਆਂ ਚੀਜ਼ਾਂ ਤੋਂ ਬਣ ਜਾਣਗੇ, ਜ਼ਰੂਰ ਦੱਸਦੇ ਆ। ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ। ਇੱਕ ਦੋਸਤ ਨੇ ਕਿਹਾ ਕਿ ਮੇਰੇ ਦੋਸਤਾਂ ਦੇ ਜਿਹੜੇ ਕਿ ਨਾਮ ਬੋਲੇ, ਉਹਨੇ ਸਾਰੇ ਆਪਣੇ ਦੋਸਤਾਂ ਦੇ ਨਾਮ ਭੇਜੇ ਆ। ਪਰਵਿੰਦਰ ਸਿੰਘ, ਗੁਰਜੀਤ ਬਰਾੜ, ਜਗਮੀਤ ਬਰਾੜ, ਗੁਰਜੀਤ ਚੀਮਾ, ਹਰਮਨ ਵੜਿੰਗ, ਦਿਲਪ੍ਰੀਤ ਲੁਧਿਆਣਾ ਤੇ ਜੈਦ ਪਾਕਿਸਤਾਨ ਤੋਂ।
ਸੋ ਦੋਸਤੋ, ਅਗਲੀ ਵੀਡੀਓ 'ਚ ਤੁਹਾਡਾ ਵੀ ਨਾਮ ਲਵਾਂਗੇ, ਤੁਸੀਂ ਵੀ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਹਾਂਜੀ
ਤੇ ਆਪਾਂ ਦੇਖਦੇ ਹਾਂ ਵੀ ਪਵਨ ਟੌਫੀਆਂ ਤੇ ਚਾਕਲੇਟ ਘਰੇ ਕਿਵੇਂ ਬਣਾਉਂਦੀ ਹੈ।
ਬਿਲਕੁਲ। ਜਿਹੜਾ ਆਪਾਂ ਬਾਜ਼ਾਰੋਂ ਚਾਕਲੇਟ ਲੈ ਕੇ ਆਉਂਦੇ ਆ, ਤੁਹਾਨੂੰ ਪਤਾ ਹੀ ਆ, ਉਹਦੇ ਵਿੱਚ ਖੰਡ ਵੀ ਬਹੁਤ ਜ਼ਿਆਦਾ ਹੁੰਦੀ ਹੈ, ਉਹਦੇ 'ਚ ਜਿਹੜੇ ਕਿ ਆਇਲ ਵੀ ਬਹੁਤ ਤਰ੍ਹਾਂ ਦੇ ਯੂਜ਼ ਕੀਤੇ ਹੁੰਦੇ ਆ, ਤੇ ਨਾਲੇ ਉਹਦੇ 'ਚ ਮੈਦਾ ਹੁੰਦਾ, ਜਿਹੜੀਆਂ ਕਿ ਆਪਣੇ ਬੱਚਿਆਂ ਦੀ ਸਿਹਤ ਵਾਸਤੇ ਬਹੁਤ ਹੀ ਨੁਕਸਾਨਦਾਇਕ ਹੁੰਦੀਆਂ।
ਤੇ ਆਪਾਂ ਕਿਹਦੇ ਨਾਲ ਬਣਾਵਾਂਗੇ ਚਾਕਲੇਟ ਪਵਨ?
ਹਾਂਜੀ, ਆਪਾਂ ਬਣਾਵਾਂਗੇ ਜੀ ਗੁੜ ਤੋਂ।
ਅੱਛਾ
ਹਾਂਜੀ, ਤੁਸੀਂ ਇਹਦੀ ਥਾਂ ਤੇ ਜਿਹੜੀ ਕਿ ਮਿਸ਼ਰੀ ਵੀ ਲੈ ਸਕਦੇ ਹੋ।
ਯਾਰ, ਗੁੜ ਤਾਂ ਉਵੇਂ ਸਿਹਤ ਲਈ ਬਹੁਤ ਵਧੀਆ ਹੁੰਦਾ।
ਬਿਲਕੁਲ ਜੀ, ਆਪਾਂ ਆਰਗੈਨਿਕ ਗੁੜ ਲਿਆ ਤੇ ਇੱਧਰ ਆਪਾਂ ਲਿਆ ਜੀ ਕੋਕੋ ਪਾਊਡਰ, ਜਿਹਦੇ ਵਿੱਚ ਬਿਲਕੁਲ ਵੀ ਸ਼ੂਗਰ ਨਹੀਂ ਹੁੰਦੀ ਗੀ, ਆਪਾਂ ਨੂੰ ਬਾਜ਼ਾਰੋਂ ਆਮ ਹੀ ਮਿਲ ਜਾਂਦਾ ਹੈ।
ਠੀਕ ਠੀਕ
ਹਾਂਜੀ, ਤੇ ਇੱਕ ਆਪਾਂ ਇੱਥੇ ਲਏ ਜੀ ਡਰਾਈ ਫਰੂਟ ਲਏ ਜੀ। ਡਰਾਈ ਫਰੂਟ 'ਚ ਆਪਾਂ ਲਏ ਆ ਜੀ ਬਦਾਮ, ਕਾਜੂ ਤੇ ਅਖਰੋਟ। ਉਹਨਾਂ ਨੂੰ ਆਪਾਂ ਜਿਹੜਾ ਕਿ ਦਰਦੜਾ ਪੀਸ ਲਿਆ। ਤੁਸੀਂ ਜਮਾਂ ਪਾਊਡਰ ਵੀ ਬਣਾ ਸਕਦੇ ਹੋ, ਵੀ ਕਿਸੇ ਵੀ ਤਰ੍ਹਾਂ ਜਿਹੜੇ ਕਿ ਆਪਾਂ ਇਹ ਯੂਜ਼ ਕਰ ਸਕਦੇ ਹਾਂ।
ਠੀਕ
ਹੁਣ ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਜੀ ਗੁੜ।
ਠੀਕ
ਹਾਂਜੀ, ਇਹ ਆਪਾਂ ਢਾਈ ਸੌ ਗ੍ਰਾਮ ਹੈ ਜਿਹੜਾ ਗੁੜ ਲਿਆ ਹੈਗਾ।
ਹਾਂ ਹਾਂ
ਹਾਂਜੀ, ਤੇ ਆਪਾਂ ਸੱਠ ਗ੍ਰਾਮ ਲਿਆ ਜੀ ਕੋਕੋ ਪਾਊਡਰ, ਤੇ ਡਰਾਈ ਫਰੂਟ ਆਪਾਂ ਆਪਦੀ ਮਰਜ਼ੀ ਨਾਲ ਜਿੰਨੇ ਮਰਜ਼ੀ ਪਾ ਸਕਦੇ ਹਾਂ।
ਠੀਕ ਠੀਕ
ਹਾਂਜੀ, ਤੇ ਹੁਣ ਆਪਾਂ ਕੜਾਹੀ ਹੈ ਜੋ ਜਿਹੜੀ ਤੁਸੀਂ ਲੈਣੀ ਦੋਸਤੋ, ਉਹ ਜਿਹੜੀ ਤੁਹਾਡੀ ਹੈਵੀ ਹੋਣੀ ਚਾਹੀਦੀ ਹੈ, ਤਾਂ ਜੋ ਆਪਣਾ ਇਹ ਸਾਰਾ ਸਮਾਨ ਵੀ ਇਹਦੇ ਵਿੱਚ ਬਿਲਕੁਲ ਵੀ ਥੱਲੇ ਨਾ ਲੱਗੇ, ਕਿਉਂਕਿ ਜੇ ਥੱਲੇ ਲੱਗੂਗਾ ਤਾਂ ਫਿਰ ਇਹ ਜਿਹੜਾ ਕਿ ਸੜ ਜੂਗਾ ਤੇ ਫਿਰ ਉਹਦਾ ਟੇਸਟ ਵੀ ਖਰਾਬ ਹੋ ਜੂਗਾ। ਤੇ ਹੁਣ ਆਪਾਂ ਇਹਨੂੰ ਬਿਲਕੁਲ ਸਿਮ ਗੈਸ ਤੇ ਆਪਾਂ ਸਾਰੇ ਗੁੜ ਨੂੰ ਪਹਿਲਾਂ ਮੈਲਟ ਕਰ ਲੈਂਦੇ ਹਾਂ।
ਠੀਕ ਠੀਕ
ਹਾਂ, ਮੈਲਟ ਹੋ ਚੁੱਕਿਆ, ਤੇ ਪਰ ਇਹਨੂੰ ਆਪਾਂ ਸਿਮ ਗੈਸ ਦੇ ਉੱਪਰ ਹੀ ਜਿਹੜਾ ਕਿ ਹਜੇ ਥੋੜਾ ਟਾਈਮ ਪਕਾਵਾਂਗੇ ਵੀ ਜਿ ਹਾਂਜੀ, ਥੋੜਾ ਜਿਹੜਾ ਕਿ ਆਪਣਾ ਚੰਗੀ ਤਰ੍ਹਾਂ ਜਿਹੜਾ ਕਿ ਭੁੰਨ ਚੁੱਕਿਆ, ਪੂਰਾ ਵਧੀਆ ਬਣ ਗਿਆ।
ਮਤਲਬ ਕਿ ਇਹਨੂੰ ਚੀੜਾ ਕਰਨਾ ਪੂਰਾ। ਠੀਕ
ਹੁਣ ਆਪਾਂ ਇਹਦੇ ਵਿੱਚ ਕੋਕੋ ਪਾਊਡਰ ਪਾਵਾਂਗੇ।
ਠੀਕ ਆ।
ਹਾਂਜੀ, ਕੋਕੋ ਪਾਊਡਰ ਆਪਾਂ ਥੋੜਾ ਥੋੜਾ ਕਰਕੇ ਪਾਉਂਦੇ ਆ ਤਾਂ ਜੋ ਆਪਣਾ ਵੀ ਇਹਦੇ ਵਿੱਚ ਜਿਹੜੇ ਕੀ ਆ ਗੰਢਾਂ ਨਾ ਬਣਨ।
ਹੂੰ ਹੂੰ
ਮਿਕਸ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਘਿਓ।
ਠੀਕ ਆ।
ਹਾਂਜੀ ਹਾਂਜੀ, ਆਪਾਂ ਦੇਸੀ ਘਿਓ ਲਿਆ।
ਅੱਛਾ, ਦੇਸੀ ਘਿਓ।
ਤੁਸੀਂ ਜਿਹੜਾ ਕਿ ਜਾਂ ਤਾਂ ਜਿਹੜਾ ਆਪਣਾ ਕੋਕੋਨਟ ਆਇਲ ਹੁੰਦਾ, ਜਿਹੜਾ ਪੂਰਾ ਫਰੈਸ਼ ਹੁੰਦਾ, ਜਿਹਦੇ ਵਿੱਚ ਮਤਲਬ ਕੋਈ ਸਿੰਥੈਟਿਕ ਨਹੀਂ ਹੁੰਦਾ।
ਹੂੰ ਠੀਕ ਠੀਕ, ਹਾਂ, ਫਰੈਸ਼ ਜਿਹੜਾ ਆਪ ਕਢਾਇਆ, ਆਪ ਕਢਾਇਆ ਹੋਵੇ, ਹਾਂ।
ਹਾਂਜੀ, ਤੇ ਉਹ ਆਪਾਂ ਪਾ ਦਾਂਗੇ ਇਹਦੇ ਤਿੰਨ ਚਾਰ ਚਮਚ ਆਪਾਂ ਇਹਦੇ ਵਿੱਚ ਪਾ ਦਿੰਨੇ ਆ।
ਠੀਕ ਆ।
ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਆ ਚੰਗੀ ਤਰ੍ਹਾਂ। ਆਪਾਂ ਇਹਦੇ ਵਿੱਚ ਪਾਵਾਂਗੇ ਜੀ ਡਰਾਈ ਫਰੂਟ।
ਠੀਕ ਆ। ਹੁਣ ਆਪਾਂ ਤਾਂ ਐਵੇਂ ਡੱਬੇ ਭਰ ਭਰ ਕੇ ਪਤਾ ਨਹੀਂ ਕਿੰਨਾ ਕੁ ਜੈਸ਼ਵਿਕ ਨੂੰ ਮਿੱਠਾ ਖਵਾਤਾ।
ਹਾਂਜੀ ਹਾਂਜੀ,
ਇਹ ਜੇ ਮਿੱਠੇ ਖਵਾਉਣ ਨਾਲ ਤਾਂ ਬੰਦੇ ਨੂੰ ਇਹ ਤਾਂ ਮਿੱਠਾ ਜ਼ਹਿਰ ਹੀ ਹੋ ਗਿਆ ਇੱਕ ਹਿਸਾਬ ਦਾ, ਜਿਹੜਾ ਬਾਜ਼ਾਰੋਂ ਲਿਆਉਣੇ ਆਪਾਂ।
ਬਿਲਕੁਲ ਜੀ। ਹਾਂਜੀ ਹਾਂਜੀ, ਤੇ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਇਸ ਤਰ੍ਹਾਂ ਸੈੱਟ ਕਰ ਦਿੰਨੇ ਆ।
ਠੀਕ ਆ। ਠੀਕ ਆ। ਖੁਸ਼ਬੂ ਕਿੰਨੀ ਸੋਹਣੀ ਆ ਰਹੀ ਪਵਨ।
ਹਾਂਜੀ ਹਾਂਜੀ, ਹੁਣ ਆਪਾਂ ਇਹਦੇ ਉੱਪਰ ਆਪਾਂ ਇੱਧਰ ਬਣਾਇਆ ਜੀ ਖੋਆ।
ਅੱਛਾ, ਇਹ ਉਹ ਡੇਅਰੀ ਮਿਲਕ ਬਣੂਗੀ ਪਵਨ, ਇਹਦੇ ਵਿੱਚ ਮਤਲਬ ਦੋ ਫਲੇਵਰ ਬਣ ਜਾਣਗੇ।
ਹਾਂਜੀ ਹਾਂਜੀ, ਵੀ ਮਤਲਬ ਕਿ ਦੋ ਫਲੇਵਰ ਬਣ ਜਾਣਗੇ ਇਹਦੇ।
ਠੀਕ ਠੀਕ
ਹਾਂਜੀ, ਇੱਧਰ ਆਪਾਂ ਖੋ ਤੇ ਹੁਣ ਆਪਾਂ ਇਹ ਵੀ ਇਹਦੇ ਉੱਪਰ ਪਾ ਦਾਂਗੇ,
ਠੀਕ।
ਵੀ ਜਾਣੀ ਕਿ ਦੋ ਫਲੇਵਰ ਬਣ ਜਾਣਗੇ। ਇਹਦੇ ਉੱਪਰ ਆਪਾਂ ਇਸ ਤਰ੍ਹਾਂ ਸਾਰੇ ਸੈੱਟ ਕਰ।
ਹਾਂਜੀ।
ਹਾਂਜੀ, ਜਿਹੜਾ ਆਪਾਂ ਇਹਦੇ ਵਿੱਚੋਂ ਹਾਫ ਬਚਾ ਕੇ ਰੱਖਿਆ ਸੀਗਾ, ਉਹਨੂੰ ਆਪਾਂ ਇਹਦੇ ਵਿੱਚ ਹੀ ਜਿਹੜਾ ਉੱਪਰ ਹੀ ਫੇਰ ਕੋਟ ਕਰ ਦਿੰਨੇ ਆ, ਵੀ ਇਹਦੇ ਜਿਹੜਾ ਫਲੇਵਰ ਹੈ ਜਿਹੜਾ ਕਿ ਉੱਪਰ ਵੀ ਇਹੀ ਆ ਜਾਊਗਾ।
ਠੀਕ। ਅੱਛਾ, ਡਬਲ ਸ਼ੇਡ ਹੋ ਜਾਊਗਾ, ਵਿਚਾਲੇ ਚਾਕਲੇਟ, ਵਿਚਾਲੇ ਖੋਆ ਤੇ ਆਸੇ ਪਾਸੇ ਚਾਕਲੇਟ ਫਲੇਵਰ।
ਹਾਂਜੀ ਹਾਂਜੀ ਹਾਂਜੀ, ਇਹ ਵੀ ਆਪਾਂ ਦੀ ਰੋਟੀ ਵੇਲ ਕੇ ਤੇ ਇਹਦੇ ਉੱਪਰ ਹੀ ਸੈੱਟ ਕਰ ਦਾਂਗੇ।
ਠੀਕ ਆ।
ਠੀਕ ਹੈ ਜੀ।
ਠੀਕ ਆ, ਮਤਲਬ ਕਿ ਡਬਲ ਸ਼ੇਡ ਹੋ ਜਾਣਗੀ ਹੁਣ ਟੌਫੀਆਂ।
ਹਾਂਜੀ, ਬਚ ਗਿਆ ਤੇ ਇਹਨੂੰ ਆਪਾਂ ਇੱਥੇ ਜਿਹੜਾ ਕਿ ਰੱਖ ਲੈਂਦੇ ਆ। ਹੁਣ ਆਪਾਂ ਇਹਨਾਂ ਨੂੰ ਗਰਮ ਗਰਮ ਨੂੰ ਇਹਦੇ ਵਿੱਚ ਜਿਹੜਾ ਕਿ ਫਿਲ ਕਰ ਦਿੰਨੇ ਆ।
ਠੀਕ ਆ, ਟੌਫੀਆਂ ਬਣ ਜਾਣਗੀਆਂ।
ਹਾਂਜੀ, ਆਪਣੇ ਹਾਂਜੀ
ਲਓ ਵੀ ਦੋਸਤੋ, ਇੱਧਰ ਆਪਣੀ ਚਾਕਲੇਟ ਬਣ ਕੇ ਤਿਆਰ ਹੋ ਗਈ ਹੈ ਤੇ ਇੱਧਰ ਆਪਣੀਆਂ ਪਵਨ ਟੌਫੀਆਂ ਫਿਲ ਕਰ ਰਹੀ ਹੈ।
ਹਾਂਜੀ ਹਾਂਜੀ, ਆ ਜਿਹੜੇ ਆਪਣੇ ਚਾਕਲੇਟ ਆਪਾਂ ਰੱਖੇ ਸੀਗੇ ਤੇ ਇਹ ਵੀ ਆਪਣੇ ਬਣ ਕੇ ਤਿਆਰ ਹੋ ਗਈਆਂ, ਟੌਫੀਆਂ ਵੀ ਬਣ ਕੇ ਤਿਆਰ ਹੋ ਗਈਆਂ। ਤੇ ਇੱਧਰ ਦੇਖੋ ਤੁਸੀਂ, ਤੁਹਾਡੇ ਸਾਹਮਣੇ ਹੀ ਆ। ਆ ਦੇਖੋ ਕਿੰਨੇ ਸੋਹਣੇ ਤੇ ਕਿੰਨੇ ਵਧੀਆ ਲੱਗ ਰਹੇ ਆ।
ਆਹ ਦੇਖੋ ਦੋਸਤੋ, ਆਹਾ, ਮੈਂ ਕਹਿੰਦਾ ਚਾਕਲੇਟ ਇਹ ਪਵਨ ਨਟਸ ਬਣ ਗਏ ਜਿਹੜੇ ਜੈਸਵਿਕ ਖਾਂਦਾ ਹੁੰਦਾ।
ਤੇ ਆ ਆਪਣੇ ਬੱਚੇ ਕਿਉਂ ਨਾ ਖਾਣਗੇ।
ਆਹ ਦੇਖੋ ਦੋਸਤੋ, ਤੁਸੀਂ ਨਟਸ ਕਿੰਨੇ ਸੋਹਣੇ ਬਣ ਗਏ ਆ।
ਹਾਂਜੀ, ਆ ਦੇਖੋ, ਬਿਲਕੁਲ ਜੀ, ਆ ਦੇਖੋ।
ਠੀਕ ਆ।
ਤੇ ਇੱਧਰ ਆਪਾਂ ਦੂਜੇ ਵੀ ਜਿਹੜੇ ਪਲੇਟ ਚੋਂ ਕੱਟ ਲੈਨੇ ਆ,
ਠੀਕ ਆ।
ਕਰ ਲੈਨੇ ਆ ਪਹਿਲਾਂ।
ਪਵਨ, ਆਹ ਤਾਂ ਚਾਕਲੇਟ ਦੀ ਜਮਾਂ ਫੀਲਿੰਗ ਉਦਾਂ ਹੀ ਡਿੱਟੋ ਹੀ ਆਉਣ ਲੱਗ ਗਿਆ ਅੱਜ।
ਹਾਂਜੀ, ਆਹ ਦੇਖੋ ਪੂਰੇ ਡਰਾਈ ਫਰੂਟ ਪਾਇਆ ਤੇ ਇਹ ਆਪਣਾ ਹੋ ਗਿਆ ਜੀ ਚਾਕਲੇਟ ਬਣ ਕੇ ਤਿਆਰ।
ਬਿਲਕੁਲ, ਚਮਕਾਂ ਦੇਖੋ ਕਿਵੇਂ ਮਾਰਦਾ ਦੋਸਤੋ।
ਦੇਖੋ, ਤੇ ਆਹ ਆਪਣੀਆਂ ਹੋ ਗਈਆਂ ਜੀ ਕੈਂਡੀਜ਼।
ਬਿਲਕੁਲ।
ਦੋਸਤੋ, ਤੁਸੀਂ ਆਪਦੇ ਬੱਚਿਆਂ ਨੂੰ ਅੱਜ ਤੋਂ ਬਾਅਦ ਜਿਹੜਾ ਮਿੱਠਾ ਜ਼ਹਿਰ ਲੈ ਕੇ ਆਉਂਦੇ ਹੋ ਨਾ ਬਾਜ਼ਾਰਾਂ ਦੇ ਵਿੱਚ, ਉਹ ਬਿਲਕੁਲ ਨਾ ਲੈ ਕੇ ਆਇਓ ਤੇ ਘਰ ਹੀ ਤੁਸੀਂ ਚਾਕਲੇਟ ਕੈਂਡੀਜ਼ ਆਪਦੇ ਬੱਚਿਆਂ ਨੂੰ ਬਣਾ ਕੇ ਦਿਓ। ਜਿੰਨੇ ਮਰਜ਼ੀ ਡਰਾਈ ਫਰੂਟ ਪਾਓ, ਕੁਛ ਮਰਜ਼ੀ ਪਾਓ। ਸੋ ਵੀਡੀਓ ਤੁਹਾਨੂੰ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।